So hey guys, welcome back to my channel Aman Cheema vlogs ਤੇ ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ ਸਾਰਿਆਂ ਦਾ? I hope ਠੀਕ ਠਾਕ ਹੋ ਗਏ ਤੁਹਾਡੇ ਦਾ ਤੇ ਪਹਿਲਾਂ ਅਸੀਂ ਬਿਲਕੁਲ ਠੀਕ ਆ। ਤੇ ਅੱਜ ਆਪਣਾ ਵਲੌਗ ਹੋਣਾ ਨੌ ਵਜੇ ਸਟਾਰਟ ਰਾਤ ਦੇ, ਕਿਉਂਕਿ ਅੱਜ ਸੀਗਾ ਮੰਮੀ ਕੋਲੇ ਫੋਨ। ਹੈਲੋ ਗਾ।
ਕਿਉਂ ਸੀਗਾ ਐ ਵੀ ਤਾਂ ਦੱਸ ਦੇ।
ਹਾਂਜੀ, ਕਿਉਂਕਿ ਮੰਮਾ ਅਹ, ਨੰਨੇ ਨੇ ਮੰਮਾ ਨੂੰ ਗੁੱਸੇ ਕੀਤਾ, ਮੰਮਾ ਗੁੱਸੇ 'ਚ ਫੋਨ ਲੈ ਗਏ।
ਤੇ ਮੈਂ ਉੱਥੇ ਜਾ ਕੇ ਸਾਰਾ ਦਿਨ ਵਲੌਗ ਹੀ ਨਹੀਂ ਸਟਾਰਟ ਕੀਤਾ। ਤੇ ਇਹਦੇ ਨਾਲ ਮੈਂ ਗੁੱਸੇ ਕਿਉਂ ਸੀਗੀ ਪਤਾ ਗਾਇਸ?
ਇੱਕ ਮਿੰਟ ਆ।
ਕਿਉਂਕਿ ਇਹਦਾ ਦਿਮਾਗ ਮੋਟਾ ਹੋ ਗਿਆ ਗਾਇਸ, ਇਹ ਮੋਟੇ ਦਿਮਾਗ ਵਾਲਾ ਹੈ। ਤੇ ਇਹਨੇ ਗੁੱਸੇ 'ਚ ਰੋਟੀਆਂ ਵੀ ਨਹੀਂ ਖਾਧੀਆਂ ਗਾਇਸ, ਆਹ ਦੇਖੋ। ਤੇ ਇਹ ਮੈਂ ਹੁਣ ਇਹਨੂੰ ਸਵੇਰ ਵਾਲੀਆਂ ਰੋਟੀਆਂ ਤੱਤੀਆਂ ਕਰਕੇ ਦਊਂਗੀ, ਇਹੀ ਖਾਊਗਾ ਇਹ। ਰਾਤ ਨੂੰ ਸਾਰੀ ਰਾਤ ਉੱਠ ਉੱਠ ਰੋਟੀਆਂ ਹੀ ਖਾਈ ਜਾਂਦਾ, ਸਾਰੀ ਰਾਤ ਉੱਠ ਉੱਠ ਰੋਟੀਆਂ ਹੀ ਖਾਈ ਜਾਂਦਾ, ਮੋਟਾ ਦਿਮਾਗ ਕਰੀ ਜਾਂਦਾ ਖਾ ਖਾ ਕੇ ਅੰਨ। ਇੱਥੇ ਵੀ ਦੁੱਧ ਪਿਆ ਬਾਹਰ, ਦਲੀਆ ਪਿਆ ਬਾਹਰ, ਉਹ ਨਹੀਂ ਫਰਿੱਜ 'ਚ ਰੱਖਿਆ। ਇਹ ਤੁਸੀਂ ਮੈਨੂੰ ਦੇਖਿਆ ਨਾ ਪਿਛਲੇ ਵਲੌਗ 'ਚ ਲਾਸਟ ਜਿਹੜਾ ਮੈਂ ਦਲੀਆ ਖਾਂਦੀ ਸੀ ਡੋਗੇ, ਉਹ ਦਲੀਆ ਮੈਂ ਦੋ ਕੁ ਚਮਚੇ ਖਾ ਕੇ ਇਦਾਂ ਹੀ ਰੱਖਤਾ। ਇਹਨੂੰ ਮੈਂ ਕਿਹਾ ਅੰਦਰ ਰੱਖਿਆ, ਇਹ ਢੱਕ ਕੇ ਵੀ ਨਹੀਂ ਰੱਖ ਗਿਆ, ਇਦਾਂ ਹੀ ਰੱਖ ਗਿਆ, ਜਿਹੜੀ ਗੱਲ ਇਹਦੇ ਗਾਲਾਂ ਪਈਆਂ। ਫਿਰ ਸਾਰੀ ਰਾਤ ਖਾਈ ਜਾਊਗਾ। ਤੇ ਫਿਰ ਇੱਥੇ ਕੀ ਪਿਆ ਸੀ ਹੋਰ? ਦੁੱਧ, ਦੋ ਕਿਲੋ ਦੁੱਧ ਬਾਹਰ ਹੀ ਪਿਆ, ਇਹਨੇ ਉਹ ਵੀ ਚੱਕ ਕੇ ਫਰਿੱਜ 'ਚ ਨਹੀਂ ਰੱਖਿਆ, ਗਰਮ ਸੀਗਾ। ਚਲੋ ਜੇ ਜਾਗਦਾ ਸੀ ਫਿਰ ਤੂੰ ਰੱਖ ਤਾਂ ਦੇ ਵਿੱਚ, ਤਾਂ ਕਰਕੇ ਇਹਦੇ ਪਈਆਂ ਸੀ ਗਾਲਾਂ।
ਯੈਸ।
ਤੇ ਇਹ ਫਿਰ ਮੂਹਰੋਂ ਅੱਗੋਂ ਬੋਲਦਾ ਸੀ ਉਲਟਾ। ਤੇ ਹੁਣ ਆਪਾਂ ਇਹਨੂੰ ਨਾ ਤਾਂ ਦੇਣਾ ਫੋਨ, ਤੇ ਜਿਹੜੇ ਵੀ ਇਹਦੇ ਚਾਹਣ ਵਾਲੇ ਜਾਂ ਇਹਨੂੰ ਫੋਨ ਕਰਨ ਵਾਲੇ ਸਾਰੇ ਸੁਣ ਲਓ ਕਿ ਇਹਦਾ ਫੋਨ ਹੋ ਗਿਆ ਜ਼ਬਤ। ਤੇ ਹੁਣ ਆਪਾਂ ਰੋਟੀਆਂ ਪਕਾਉਂਦੇ ਆ। ਸਵੇਰ ਦਾ ਖਾਣਾ ਦਾਣਾ ਪਕਾ ਖਾ ਕੇ ਚਲੇ ਗਏ ਸੀ ਸਕੂਲੇ, ਮੈਂ ਕੰਮ ਤੇ।
ਤੁਸੀਂ ਵੀ ਸਕੂਲ ਗਏ ਸੀ?
ਨਹੀਂ, ਇਹ ਤੁਸੀਂ ਸਕੂਲੇ, ਮੈਂ ਕੰਮ ਤੇ।
ਯਾ ਚਲੋ ਗਾਇਸ, ਹੁਣ ਆਪਾਂ ਰੋਟੀ ਖਾ ਲਈ ਆ, ਫਿਰ ਤੁਹਾਨੂੰ ਮਿਲਦੇ ਆ। Bye bye.
ਦੋਸਤੋ, ਰੋਟੀ ਖਾਂਦੇ ਪਏ ਆ ਹੁਣ,
ਉੱਚੀ ਬੋਲੀ ਥੋੜਾ ਜਿਹਾ, ਤੁਹਾਡੀ ਆਵਾਜ਼ ਨਹੀਂ ਆਉਂਦੀ।
ਕਿਉਂਕਿ ਗਾਲਾਂ ਪਹਿਲਾਂ ਖਾ ਲਈਆਂ ਸਵੇਰੇ ਸਵੇਰੇ। ਹੁਣ ਬਸ ਰੋਟੀ ਖਾਂਦੇ ਆ, ਫਿਰ ਸੋ ਜਾਵਾਂਗੇ। ਫੋਨ ਜ਼ਬਤ ਕਰ ਲਿਆ ਮੇਰਾ, ਕੋਈ ਚੱਕਰ ਨਹੀਂ।
ਰੋਟੀਆਂ ਪਕਾ ਪਕਾ ਸਿੱਟੀ ਜਾਂਦੀਆਂ, ਰੋਟੀ ਖਾ ਲਓ।
ਮੈਂ ਮੈਂ ਦੋ ਰੋਟੀਆਂ ਖਾਣੀਆਂ ਬਸ।
ਰੋਟੀ ਲੈਣੀ ਆ ਮੈਂ।
ਚਲੋ ਗਾਇਸ, ਹੁਣ ਆਪਾਂ ਚੱਲਦੇ ਜੀ। ਚਲੋ ਗਾਇਸ, ਓਏ ਪੁੱਠਾ ਹੋ ਗਿਆ ਸੀਗਾ ਸ਼ੋਈ।
ਏ ਕੀ ਰੋੜਤਾ?
ਰੋਇਆ ਨੀਗਾ, ਬੋਤਲ ਆ।
ਅੱਜ ਤਾਂ ਬੋਤਲਾਂ ਵੀ ਟਾਈਮ ਨਾਲ ਭਰ ਕੇ ਲਾਤੀਆਂ। ਕੱਲ ਕਿਸੇ ਨੇ ਮੇਰੀਆਂ ਬੋਤਲਾਂ ਨਹੀਂ ਭਰ ਕੇ ਰੱਖੀਆਂ, ਠੀਕ ਹੈ, ਪਾਣੀ ਦੀਆਂ।
ਮੈਂ ਦੋ ਰੋਟੀ ਲੈਣੀ ਬਸ, ਮੈਨੂੰ ਘਿਓ ਲਾ ਕੇ ਦੇ ਦੋ ਰੋਟੀ ਨੂੰ।
ਇੱਥੇ ਇੰਨਾ ਖਲਾਰਾ ਸੀ ਨਾ, ਇੰਨਾ ਜ਼ਿਆਦਾ ਖਲਾਰਾ ਸੀ।
ਗਾਇਸ, ਆ ਦੇਖੋ, ਮੈਂ ਆਪਣੇ ਲਈ ਆਈਸਕ੍ਰੀਮ ਲੈ ਕੇ ਆਇਆ ਮਾਂ, ਦੇਖੋ ਸਟ੍ਰਾਬੇਰੀ ਵਾਲੀ। ਮੈਂ ਰੋਟੀ ਤੋਂ ਬਾਅਦ ਖਾ ਸਕਦਾ ਮੰਮਾ?
ਹਮ, ਹੋਰ ਕਦੋਂ ਖਾਣੀ ਹੈ? ਸਵੇਰੇ ਉੱਠ ਕੇ ਚਾਹ ਖਾਣੀ ਹੈ?
ਚਾਹ ਖਾ ਲੂੰਗਾ। ਸਾਡਾ ਕੀ, ਅਸਾਂ ਚਾਹ ਨਾਲ ਕੇਲੇ ਖਾ ਲੈਂਦੇ ਆ।
ਉਹ ਤਾਂ ਖਾਦੇ ਜਾਂਦੇ ਚਾਹ ਨਾਲ ਕੇਲੇ ਤਾਂ।
ਉਹ ਤਾਂ ਬਣਦੇ ਕਿ ਫਿਰ ਚਾਹ ਨਾਲ ਕੇ ਉਹ ਦੁੱਧ ਨਾਲ ਬਣਦੇ ਕੇਲੇ।
ਲੈ, ਤੇ ਦੁੱਧ ਨਾਲ ਕੇਲੇ ਕਦੋਂ ਤੋਂ ਬਣਨ ਲੱਗ ਗਏ? ਤੂੰ ਪੁੱਠਾ ਦਿਮਾਗ ਤੇਰਾ,
ਦੁੱਧ ਨਾਲ ਕੇਲੇ ਬਣਦੇ ਆ।
ਤੇਰੀ ਮਾਂ ਦਾ ਸਿਰ ਪੜਦਾ।
ਕੀ ਹੋ ਗਿਆ ਵਾ? ਹੋਰ ਕਰਨਾ ਬਣਦੇ ਆ।
ਕੇਲੇ ਦਰਖਤ ਨੂੰ ਲੱਗਦੇ ਆ, ਆ ਦੇ ਬਾਹਰ ਉਹਨਾਂ ਨੇ ਭਈਆਂ ਨੇ ਲਾਇਆ ਹੋਇਆ ਦਰਖਤ ਕੇਲਿਆਂ ਦਾ।
ਚੱਲ ਚੰਗਾ ਯਾਰ, ਤੂੰ ਸਹੀ ਮੈਂ ਗਲਤ।
ਤੂੰ ਤਾਂ ਹੈਗਾ ਹੀ ਆ, ਦੇਖ ਲਈ ਜਦੋਂ ਦਰਖਤ ਨੂੰ ਕੇਲੇ ਲਾ ਕੇ ਤੈਨੂੰ ਦਿਖਾ ਦੂੰ।
ਨਾ ਨਾ ਦੱਸੀ ਕੇਲੇ ਦੁੱਧ ਨਾਲ ਬਣਦਾ ਨਾ।
ਹੂੰ ਉਹਨਾਂ ਨੂੰ ਵੀ ਪਤਾ ਪਿੰਡ ਚ ਰਹਿਣ ਵਾਲਿਆਂ ਨੂੰ ਕਿੱਲੇ ਕਿੱਦਾਂ ਆਉਂਦੇ। ਭੁੱਲੇਗਾ ਟੱਬਰ।
ਕਿਉਂ ਦਵਾਂ ਤੈਨੂੰ ਰੋਟੀਆਂ ਇੱਚੋਂ?
ਹਾਂ ਤਾਂ ਫਿਰ ਕੋਈ ਨਾ।
ਚੱਕ
ਮੈਂ ਖਾਧੀਆਂ ਆਪਣੇ ਹਿੱਸੇ ਦੀ ਰੋਟੀ, ਮੈਂ ਕਿਉਂ ਖਾਊਂ ਫਿਰ?
ਮੈਂ ਵੀ ਖਾਧੀ ਆ, ਮੈਂ ਤਿੰਨ ਰੋਟੀਆਂ ਖਾਈਆਂ ਨੇ।
ਮੈਂ ਖਾਧੀਆਂ ਨੇ ਚੱਲ।
ਦੇ ਮੈਨੂੰ ਰੋਟੀ, ਮੈਨੂੰ ਦੋ ਰੋਟੀਆਂ ਦੇ ਦੇ ਯਾਰ। ਯਾਰ ਕੁੜੀ ਨੂੰ ਕਾਹਤੋਂ ਧੱਕਾ ਮਾਰਦੇ ਹੋ? ਆਓ ਗਰਮ ਆ।
ਆ ਦੇਖ, ਤਵਾ ਨੂੰ ਮਾਰਨਾ ਇਹ ਤੱਤਾ ਹੱਥ ਨੂੰ।
ਦੇ ਦੇ।
ਆ ਡਾਇਰੈਕਸ਼ਨ ਇਹਦੀ ਇੱਕ ਪਾਸੇ ਫੜ ਕੇ ਖੜੀ ਆ।
ਗਾਇ ਸਾਡੇ ਕੋ ਮੈਨੂੰ ਰੋਟੀ ਨਹੀਂ ਦਿੰਦਾ ਪਏ ਗਏ।
ਲੈ
ਆਓ
ਹੁਣ ਕੀ ਹੋ ਗਿਆ? ਆਉਂ ਆਉਂਦੇ ਲੱਗਦੇ ਹੁਣ ਪਿੱਛੇ ਨੂੰ ਜਾਣਾ।
ਮਾਉ
ਮਾਤਾ ਚੱਕ ਤਾ
ਚੱਲ ਦਫਾ
ਲੈ ਫੜ, ਲੈ ਜਾ, ਲੈ ਲੈ, ਲੈ ਲੈ ਰੋਟੀਆਂ ਫੜ, ਖਾ ਲੈ।
ਦਿਮਾਗ ਮੋਟਾ ਹੋ ਜਾਂਦਾ।
ਉਹ ਹੈਗਾ ਹੀ ਆ, ਹੁਣ ਕਿਹੜਾ ਹੋਰ ਹੋਣ ਲੱਗਿਆ ਵਾ।
ਤਾਈ ਮੈਂ ਕਹਿੰਦਾ ਘੱਟ ਖਾਇਆ ਕਰੋ।
ਹੋ ਗਿਆ।
ਫੋਨ ਫੋਨ ਕਿੱਥੇ ਜਾਂਦਾ ਤੇਰਾ?
ਵਾਈਡ ਐਂਗਲ ਲੱਗਿਆ ਹੋਇਆ ਵਾ।
ਹੁਣ ਹੋਰ ਲੈਣੀ ਆ ਰੋਟੀ?
ਨਹੀਂ
ਮੰਮਾ ਮੈਨੂੰ ਕੁੱਟਦਾ ਵਾ। ਥੋੜੇ ਕੁਰਤਾ ਲੈ ਕੇ ਜਾਊਂਗਾ। ਗਾਇਸ ਮੈਂ ਬਹੁਤ ਵੱਡਾ ਬੈਗ ਤੋਂ ਲੈ ਕੇ ਆਇਆ ਕੁਰਤਾ ਦਾ।
ਉਹ ਨਹੀਂ ਖਾ ਜਾਣਾ ਚੱਕਾ
ਥੱਪੇ ਦੇ ਕਿੱਦਾਂ ਪਊਗਾ ਫੱਟਰ, ਇਹ ਪਤਾ ਹੈ ਨਾ ਤੈਨੂੰ ਮੇਰੇ ਤੋਂ।
ਹੁਣ ਚੱਕਾ।
ਗਾਇਸ ਤੁਸੀਂ ਨਹੀਂ,
ਚਲੋ ਦੋਸਤੋ ਰੋਟੀ ਖਾ ਲਈ, ਫਿਰ ਮਿਲਦੇ ਆ। ਤਾਂ ਦੋਸਤੋ ਰੋਟੀ ਖਾ ਕੇ ਆਪਾਂ ਫ੍ਰੀ ਹੋ ਗਏ ਆ। ਤੇ ਦੋਨੋਂ ਖਾਂਦੇ ਪਏ ਨੇ ਟੱਟੀ ਫੱਟੀ, ਆਈ ਮੀਨ ਟੂਟੀ ਫਰੂਟੀ। ਤੁਸੀਂ ਕਹਿੰਦੇ ਹੋ ਟੂਟੀ ਫੱਟੀ ਟੂਟੀ ਫੱਟੀ ਦਿਖਾਵਾਂ, ਪੜਾਂ ਮੈਂ ਨਾਮ ਪੜਾਵਾਂ, ਖੜ ਜਾ। ਟੱਟੀ ਫੱਟੀ ਟੱਟੀ ਫੱਟੀ ਖਾਂਦੇ ਪਏ ਨੇ ਦੋਸਤੋ। ਆਪਣੇ ਫਲੇਵਰ ਦੀ ਆਈਸਕ੍ਰੀਮ ਲੈ ਕੇ ਆਏ ਆ।
ਇਹ ਕੁੱਤਾ ਗਲਤ ਬਹੁਤ ਭੌਂਕਦਾ ਵਾ।
ਗਾਇਸ ਰੀਤਲੇ ਦਾ ਸਪੈਸ਼ਲ ਫਲੇਵਰ ਰੀਤਲੇ ਨੂੰ ਜ਼ਿਆਦਾ ਸਾਰੀ ਪਵਾਈ ਕਹਿੰਦਾ ਮੈਨੂੰ।
ਮਨਿੰਦਰ ਤੂੰ ਹਟਣਾ ਨਹੀਂ ਗਾ ਬਕਵਾਸ ਕਰਨੋਂ।
ਗਾਇਸ ਮੈਂ ਨਹੀਂ ਖਾਂਦਾ ਇਹ।
ਨਹੀਂ ਗਾਲਾਂ ਪਈਆਂ ਨੂੰ ਟਾਈਮ ਹੋ ਗਿਆ।
ਇਹ ਕੋਈ ਗਾਲਾਂ ਕੱਢਣ ਵਾਲੀ ਗੱਲ ਆ ਫਿਰ? ਤੁਸੀਂ ਤਾਂ ਕਹਿੰਦੇ ਮੈਂ ਕਿਦਾਂ ਐ ਨਾਨਕਾ ਦਿਖਾ ਦੂੰ ਚੱਕ ਗਲੀ ਗਲੀ ਲੈ ਤੇ
ਬੋਲਦਾ ਕਿਵੇਂ ਆ?
ਜਿਹਦੇ
ਆਇਆ ਤੈਨੂੰ,
ਐ
ਤੈਨੂੰ ਦਿਖਾਏ ਉਹਦੇ।
ਆਇਆ ਤੈਨੂੰ ਮੈਂ ਦਿਖਾਵਾਂ।
ਆਜਾ ਦਿਖਾ।
ਆਇਆ ਬੋਲੇਗਾ ਬੋਲੇਗਾ ਬੋਲੇਗਾ।
ਰੀਤ
ਚੱਲ।
ਆ ਤੇਰੀ ਖੁਰਕੀ ਆ ਟੂਟੀ ਫਰੂਟੀ।
ਨਹੀਂ ਅੰਮਾ। ਹੂੰ ਹੂੰ ਉਹੀ ਟੂਟੀ ਫੂਟੀ
ਇਹ ਕੀ ਹੋ ਰਹਾ ਥਾ ਇਹ ਨਮਾ?
ਮਨਿੰਦਰ ਖਾ ਲੈਣ ਦੇ ਫਿਰ, ਤੂੰ ਮਾਰਦਾ ਕਿਉਂ ਆ?
ਮਾਰਿਆ ਮੈਂ ਉਹਨੇ ਉਹਨੇ ਪੰਗਾ ਲਿੱਤਾ ਪਹਿਲਾਂ।
ਮੈਂ ਕੁਛ ਕੇ ਬਾਦਰਾਂ ਨਾਲ ਆਈਸਕ੍ਰੀਮ ਖਾਂਦਾ ਪਿਆ ਸੀ ਨਾ, ਪਰ ਮੈਂ ਕਿ ਪਰ ਚਮਚੇ ਹੱਥ ਲਾਦਾ।
ਮਨ ਵੀ ਖਵਾ ਦੇ ਟੂਟੀ ਫੂਟੀ। ਕੋਲਿੰਗ ਕਾਲਿੰਗ
ਮਾਮਾ
ਮੈਂ ਕੋਨਾ ਛੁੱਟੀ ਨਾ ਮੈਂ ਖਾਧੀ ਆ, ਠੀਕ ਆ ਨਾ?
ਮੈਂ ਟਰੈਕਟਰ ਵਿਆਹ ਕੋਲ ਉਹ ਚੱਕ ਲੈ ਕੇ ਗਿਆ ਵਾ।
ਮੈਂ ਇੱਕ ਵੀਡੀਓ ਦੇਖੀ, ਬੰਦਾ ਨਾ ਦੇਖੋ ਇੱਧਰ, ਐ ਦੇਖੋ ਇੱਧਰ ਅੰਮਾ, ਜਿਵੇਂ ਲੰਬੇ ਪਏ ਹੁੰਦੇ ਆ, ਇੱਕ ਬੰਦਾ ਲੰਮਾ ਪਿਆ ਹੁੰਦਾ ਤੇ ਜਿਵੇਂ ਅੰਬਰ ਇੱਥੇ ਖੜਾ ਤੇ ਮੈਂ ਇੱਥੇ ਖੜਾ, ਮੈਂ ਪਤਾ ਕੀ ਕਰ ਰਿਹਾ, ਉਹ ਬੰਦੇ ਦੇ ਪੈਰ ਨੂੰ ਕੁਲਫੀ ਲਾ ਕੇ ਬੰਦਾ ਰਿਐਕਟ ਨਹੀਂ ਕਰ ਰਿਹਾ, ਬਾਅਦ ਚ ਅੰਬਰ ਦੇ ਮੂੰਹ 'ਚ ਪਾ ਕੇ।
ਮੈਂ ਕਹਿੰਦਾ ਕਿ ਬੰਦੇ ਨੇ ਚਾਕਲੇਟ ਆਪਦੀ ਘਰ ਵਾਲੀ ਨੂੰ ਖਵਾ ਡਿੱਗ ਪਈ।
ਤੁਹਾਨੂੰ ਵੀ ਖਵਾਣੀ ਆ। ਮੈਂ ਲਪੇਟ ਲਪੇਟ ਕੇ ਤੁਹਾਨੂੰ ਖਵਾ ਦੇਣੀ।
ਜਿਵੇਂ ਉਹਦੇ ਕਿਹਨੂੰ ਖਵਾਤੀ ਸੀਗੀ, ਰੀਤ ਨੂੰ ਕੁਛ ਖਵਾਤਾ ਸੀ ਨਾ ਇੱਥੇ, ਖੀਰਾ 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 ਹੀ
ਹਾਂ, ਆਹੋ, ਗਿਰਾੜੀ
ਸਲਾ ਸਲਾਦ ਖਵਾਤਾ ਸੀਗਾ, ਅੰਬਰ ਨੇ ਸੁੱਟਤਾ ਸੀਗਾ ਮੇਰੇ ਤੋਂ।
ਗਾਇਸ, ਲਾਇਸੈਂਸ ਬਣਾ ਲਓ। ਹੂੰ
ਉੜੇ ਵੇਲੇ ਨਹੀਂ ਆਉਂਦੀ ਕਿ ਬਣਾ ਲਓ ਇਹਦਾ ਲਾਇਸੈਂਸ।
ਮਨਿੰਦਰ, ਪੜ੍ਹਾਈ ਦਾ ਇੰਨਾ ਫਾਇਦਾ ਨਾ, ਇੰਨਾ ਫਾਇਦਾ ਨਾ, ਮੈਂ ਕਹਿੰਦੀ ਆ ਵੀ ਅੱਜ ਮੈਨੂੰ ਪਤਾ ਲੱਗਿਆ ਪੜ੍ਹਾਈ ਦਾ ਕਿੰਨਾ ਫਾਇਦਾ।
ਕਿਵੇਂ ਲੱਗਿਆ ਪਤਾ ਤੁਹਾਨੂੰ?
ਮਤਲਬ ਅਸੀਂ ਪੜ੍ਹਨਾ ਸ਼ੁਰੂ ਕਰ ਦੀ।
ਹਾਂ, ਪੜ੍ਹਨਾ ਸ਼ੁਰੂ ਕਰ।
ਮੰਮੀ ਨੂੰ ਬੋਲਦੇ ਪੜ੍ਹਨਾ ਸ਼ੁਰੂ ਕਰਤੀ ਜੋ ਕਰੋਗੇ ਮੰਮੀ ਉਦੋਂ ਕਰਾਂਗੇ ਵੀ ਨਹੀਂ ਪੁੱਤ, ਨਹੀਂ ਤੇਰੇ ਮਸਤੀ ਮਾਰ ਲਓ। ਨਹੀਂ ਅੰਮਾ, ਤੀਹ ਤੋਂ ਬਾਅਦ ਪੜ੍ਹਨਾ ਸ਼ੁਰੂ ਕਰਾਂਗੇ।
ਕਰਾਉਂਦੇ ਹੀ ਨਹੀਂ ਕਿ ਉਹ ਐਵੇਂ ਤੈਨੂੰ ਕਿਹੜਾ ਕਿਹਾ?
ਦਸ ਤਰੀਕ ਨੂੰ ਆ ਫਾਈਨਲ ਆ। ਹੂੰ ਮੈਡਮ ਨੇ।
ਭਾਦੋ ਜੀ ਕਰਾ ਦਿਓ ਫਿਰ ਸੌਣ ਚ ਛੱਡੋ।
ਉਹ ਮੈਂ ਕਹਿੰਦਾ ਪਤਾ ਫੋਨ ਕਰਾ ਕੇ ਇਹਨਾਂ ਨੇ ਲੱਗੀਆਂ।
ਨਹੀਂ ਨਹੀਂ, ਪਤਾ ਕਿਉਂ? ਹਾਂਜੀ।
ਨਹੀਂ, ਮੇਰੀ ਗੱਲ ਤਾਂ ਪੂਰੀ ਹੋ ਲੈਣ।
ਹੂੰ ਹੂੰ
ਪੜ੍ਹਾਈ ਦਾ ਪਤਾ ਕਿਉਂ ਫਾਇਦਾ ਵਾ? ਕਿਉਂਕਿ ਮੈਂ ਅੱਜ ਟੈਸਟ ਕੀਤਾ, ਮੈਂ ਦੋ ਦਿਨ ਪੜ੍ਹੀ,
ਬਸ ਮੈਂ
ਹੂੰ
ਦੋ ਮਤਲਬ ਦੋ ਦਿਨ ਮੈਂ ਲਰਨ ਕੀਤਾ, ਦੋ ਦਿਨ ਮੈਂ ਆਪਦਾ ਆਪੇ ਪੇਪਰ ਲਿੱਤਾ ਦੋ ਵਾਰੀ, ਇੱਕ ਵਾਰੀ ਕੱਲ ਲਿਆ, ਅੱਜ ਅੱਜ ਮੈਂ ਦੋ ਟੈਸਟ ਕੀਤੇ, ਦੋਨੇ ਦਸ ਚੋਂ ਦਸ ਨੰਬਰ ਸੀ।
ਕਿੰਨ ਪਾਸ ਹੋ ਗਿਆ? ਚੱਲ ਦੱਸ, ਦੋ ਬਾਈ ਦੋ ਕਿੰਨੇ ਹੁੰਦੇ?
ਜਿਹੜੀ ਗੱਲ ਜਿਹੜਾ ਮੇਰੀ ਲਾਈਨ ਦਾ ਸਵਾਲ ਆ, ਮੈਂ ਉਹ ਦੱਸ ਸਕਦੀ ਹਾਂ।
ਅੱਛਾ, ਨਹੀਂ ਪੁੱਛੂੰਗਾ, ਟਾਈਮ ਦੇ ਕਾਕਾ, ਤੇਰਾ ਟੈਸਟ ਮੈਂ ਲਾਉਂਗਾ। ਤੇ ਚਲੋ ਦੋਸਤੋ, ਮਿਲਦੇ ਤੁਹਾਨੂੰ ਰੁੱਕ ਕੇ। ਮੈਂ ਮੰਮਾ ਦਾ ਟੈਸਟ ਲੈ ਲਈਏ ਮਾੜਾ ਜਿਹਾ। ਦੋਸਤੋ ਪਤਾ ਨਹੀਂ, ਦੋਸਤੋ ਹੁਣ ਅਸੀਂ ਸੌਣ ਲੱਗੇ ਆ, ਮੰਮਾ ਤਾਂ ਸੋ ਗਏ ਨੇ। ਹੱਥ ਥੱਲੇ ਰੱਖ ਕੇ ਸੋਈਦਾ ਹੁੰਦਾ।
ਹਾਏ, ਮੈਂ ਤਾਂ ਸੁੱਤੀ ਨੂੰ ਉਠਾਤਾ, ਬਹੁਤ ਨੀਂਦ ਆਈ ਸੀ ਮੈਨੂੰ। ਹੂੰ
ਦੋਸਤੋ, ਇਹਨਾਂ ਨੇ ਟੂਟੀ ਫੂਟੀ ਖਾਧੀ ਹੈ।
ਉਦਾਂ ਦੇ
ਦੋਸਤੋ, ਮੈਂ ਤੁਹਾਨੂੰ ਦਿਖਾਣਾ ਮੰਮਾ ਕਿਹੜਾ ਕੁਰਕੁਰੇ ਦਾ ਪੈਕਟ ਲੈ ਕੇ ਆਏ ਨੇ। ਆਹ ਦੇਖੋ, ਆਹ ਵਾਲਾ ਦੇਖੋ ਦੋਸਤੋ, ਕੁਰਕੁਰੇ ਕੁਰਕੁਰੇ ਨੇ। ਮੰਮਾ ਕਿੰਨੇ ਰੁਪਏ ਦੇ ਆਏ ਆ?
ਪੰਜਾਹ।
ਪੰਜਾਹ ਰੁਪਏ ਚ ਇੰਨੇ ਕੁਰਕੁਰੇ ਨੇ। ਇਹਨੇ ਦੋ ਦੋ ਰੁਪਏ ਵੀਹ ਰੁਪਏ ਦੇ ਆਉਂਦੇ ਨਾ, ਵੀਹ ਰੁਪਏ ਦੇ ਵੀ ਨਹੀਂ ਆਉਂਦੇ ਨਾ, ਵੀਹ ਚਾਲੀ ਇਹ ਚੋਂ ਆਪਾਂ
ਨਹੀਂ, ਇੱਕ ਮਿੰਟ, ਵੀਹ ਰੁਪਏ ਪਤਾ ਕਿੰਨੇ ਆਉਂਦੇ ਨੇ? ਇਹ ਵੀਹ ਰੁਪਏ ਦੇ ਮਸਾਂ ਕੀ ਨਾ ਇਹ ਇੰਨੇ ਕੁ ਆਉਂਦੇ ਹੋਣਗੇ, ਇੰਨੇ।
ਜੇ ਇਹਨਾਂ ਨੂੰ ਪੈਕਟਾਂ 'ਚ ਪਾਈਏ ਨਾ ਤੇ ਘੱਟੋ ਘੱਟ ਨਹੀਂ ਇਹ ਦਸ ਪੈਕ, ਦਸ ਨਹੀਂ ਕਹਿ ਸਕਦੇ।
ਇਹ ਹੁਣ ਮੈਂ ਤੁਹਾਨੂੰ ਦੱਸਾਂ ਨਾ, ਬਾਰ ਬਾਰ ਕਿਉਂ ਕੱਢਦਾ ਪਿਆ ਪੈਕਟ?
ਪੰਜ ਪੈਕਟਾਂ ਦੇ ਤਾਂ ਹੈਗੇ ਆ।
ਇਹਨੇ ਹੁਣ ਰਾਤ ਨੂੰ ਖੋਲ ਕੇ ਖਾਣਾ ਵਾ।
ਤੇ ਜੇ ਰਾਤ ਨੂੰ ਉੱਠ ਉੱਠ ਖਾਦੇ ਨਾ, ਤੇਰੇ ਛਿੱਤਰ ਪਰੇਡ ਬਹੁਤ ਹੋਣੀ, ਤੈਨੂੰ ਦੱਸ ਦੂੰ।
ਮੈਂ ਪਹਿਲਾਂ ਹੀ ਖਾ ਲਏ ਥੋੜੇ ਜਿਹੇ, ਟੇਸਟ ਤਾਂ ਕਰਨ ਦੋ ਕਿਦਾਂ ਦੇ ਆ।
ਕਿਉਂ ਕਰੀ ਕੀਤਾ ਨਹੀਂ ਗਏ?
ਫਿਰ ਖਾਣੇ ਕਦੋਂ ਆ ਇਹ?
ਨਹੀਂ, ਹੁਣ ਰੋਟੀ ਖਾ ਕੇ ਪਿਆ ਨਾ, ਖਾ- ਹਟਿਆ ਨਾ,
ਫਿਰ ਸਨੈਕਸ ਖਾਈਦੇ ਹੁੰਦੇ ਆ,
ਰੋਟੀ ਖਾ ਲੈ, ਰੋਟੀ ਪਈ ਆ।
ਸਨੈਕਸ ਖਾਣੇ ਆ।
ਮਨਿੰਦਰ, ਤੂੰ ਇੰਨਾ ਕਾਹ ਤੇ ਲੰਗਰ ਆ, ਢਿੱਡ ਦੇ ਹਿਲਾਵ ਦਾ।
ਤੇ ਫਿਰ ਕੀ, ਮੇਰਾ ਢਿੱਡ ਆ, ਮੇਰੀ ਮਰਜ਼ੀ, ਮੈਂ ਜਿੱਡਾ ਮਰਜ਼ੀ ਵੱਡਾ ਕਰਾਂ।
ਉਹ ਦੇਖੋ, ਹਾਏ ਰੱਬਾ,
ਮਨਿੰਦਰ, ਫਿਰ ਡਾਈਟਾਂ ਕਰਦਾ ਫਿਰੇਗਾ, ਚੰਗਾ ਰਹੇਗਾ?
ਫਿਰ ਕਿਆ ਵਧੀਆ ਸਗੋਂ ਡਾਈਟਾਂ।
ਫਿਰ ਜਿਹੜੀ ਇੱਕ ਟਾਈਮ ਖਾਣਾ ਨਾ, ਉਹ ਵੀ ਛੱਡਣ ਨੂੰ ਤਿਆਰ ਹੋ ਜਾਏਗਾ, ਅਲਮਾਰੀ ਬੰਦ ਕਰ ਦੇ।
ਕੋਈ ਨਾ, ਫਿਰ ਕੀ ਖਾ ਲੈਂਦਾ। ਦੋਸਤੋ, ਮੇਰਾ ਢਿੱਡ ਬਾਹਲਾ ਮੋਟਾ ਕਿਤੇ ਦੇਖ ਲਓ, ਪਤਲਾ ਜਿਹਾ ਤਾਂ ਮੈਂ ਹੈਗਾ।
ਮੋਟਾ ਐਡਾ ਹੋ ਗਿਆ ਵਾ।
ਦੇਖ ਲਓ ਦੋਸਤੋ, ਪਤਾ ਨੀ ਉਹ ਕੈਮਰੇ 'ਚ ਤਾਂ ਕਿੱਡਾ ਵੱਡਾ ਲੱਗਦਾ ਮੰਮਾ।
ਹੈਗਾ ਹੀ ਆ, ਲੱਗਦਾ ਨਹੀਂ ਗਾ, ਹੈਗਾ ਹੀ ਆ।
ਲੱਗਦਾ ਨਹੀਂ ਹੈਗਾ ਹੀ ਆ।
ਜਿਹਨੂੰ ਮਰਜ਼ੀ ਪੁੱਛ ਲੈ, ਮੋਟੇ ਨਾਲ ਰਹਿ ਰਹਿ ਕੇ ਮੋਟਾ ਹੋ ਗਿਆ।
ਸੱਚੀ ਮੈਂ ਮੋਟਾ? ਫਿਰ ਕੀ ਆ,
ਉਹਦੀ ਤਾਂ ਹਾਈਟ ਵੀ ਆ, ਉਹ ਤਾਂ ਤਾਂ ਨਹੀਂ ਪਤਾ ਲੱਗਦਾ ਗਾ।
ਆ ਲੈ,
ਤੂੰ ਤਾਂ ਐ ਗੋ ਫੁੱਟਬਾਲ ਬਣ ਜਾਣਾ ਵਾ।
ਆ ਦੇਖੋ ਤਾਂ, ਆ ਦੇਖ ਕਿੱਦਾਂ ਨੂੰ ਫਿਰ
ਤੁਹਾਡੇ ਵਰਗੀ ਦੋਸਤੋ।
ਮੇਰੇ ਵਰਗਾ ਬਣ ਲਈ ਨਾ, ਤੈਨੂੰ ਦੁਬਾਰੇ ਜੰਮਣਾ ਪੈਣਾ।
ਆਹੋ, ਐਡਾ ਮੋਟਾ ਬਣਿਆ, ਐਡਾ ਮੋਟਾ ਬਣਿਆ ਵੀ ਨਹੀਂ ਜਾਂਦਾ।
ਦੁਬਾਰਾ ਜੰਮ ਕੇ ਵੀ ਨਹੀਂ ਹੋ ਸਕਦਾ।
ਗਾਇਸ, ਆਪਣਾ ਅੱਜ ਦਾ ਵਲੌਗ ਥੋੜਾ ਸੀਗਾ ਛੋਟਾ, ਕਿਉਂਕਿ ਫੋਨ ਸੀ ਮੰਮਾ ਕੋਲੇ ਔਰ ਮਨਿੰਦਰ ਦੇ ਘਰ।
ਕਿਉਂ ਮਨਿੰਦਰ ਦੇ ਕਾਰਨ?
ਇਹਨਾਂ ਦੋਨਾਂ ਦੀ ਹੋਈ ਸੀ ਲੜਾਈ।
ਹੂੰ
ਆ ਦੇਖੀ ਕੀ ਕਰਦਾ ਉਹ, ਦੇਖੀ, ਕਰੀ ਕਰੀ ਦੁਬਾਰਾ ਕਰੀ।
ਸੁਣ ਗਿਆ ਮੈਨੂੰ।
ਕੀ ਕਿਹਾ ਮੈਂ?
ਭੌਂਕਦਾ ਕੁੱਤਾ।
ਆ ਦੇਖ ਲਓ, ਥਾਪੀਆਂ ਮਾਰਦਾ।
ਤਾਂ ਤਾਂ ਛਿੱਤਰ ਖਾਂਦਾ ਵਾ।
ਆ ਦੇਖ ਲਓ, ਕਹਿੰਦਾ ਆਇਆ ਭੀੜੀ ਗਲੀ ਚ।
ਮੈਂ ਤਾਂ ਕਹੀ ਆ ਭੀੜੀ ਗਲੀ 'ਚ ਉਹ ਕੁਰਕੁਰੇ ਦਾ ਪੈਕਟ ਤਾਂ ਉਹ ਖਵਾਈ ਜਾਂਦੀ ਹੈ ਤੁਹਾਡੇ ਪਿੱਛੇ ਬੈਠੀ, ਉਹ ਝੁਲਸੀ ਜਾਂਦੀ ਹੈ ਪਿੱਛੇ ਬੈਠੀ।
ਥੋੜਾ ਖੁੱਲਾ ਹੋਇਆ ਆ। ਨਹੀਂ ਆ, ਥੋੜਾ ਖੁੱਲਾ ਹੋਇਆ ਸੀਗਾ। ਮੁੰਡੇ ਨੂੰ ਕੱਢ ਕੱਢ ਕੇ ਖਾਈ ਜਾਂਦਾ ਮਾਂ। ਕੁੱਤੇ ਨੇ ਕਿੰਨਾ ਖੋਲਤਾ ਹੁਣ।
ਇਹ ਗਿੱਲੇ ਹੋ ਜਾਣੇ ਆ ਇਸ ਲਾਬੇ।
ਪਹਿਲਾਂ ਹੀ ਨੇ ਖਾ ਕੇ ਦੇਖਿਓ ਮਾੜੇ ਜਿਹੇ ਕਿੱਦਾਂ ਦਾ ਗੰਦਾ- ਗੰਦਾ ਟੇਸਟ ਨੇ।
ਮੈਂ ਨਹੀਂ ਖਾਣੇ।
ਨਾ।
ਖਾਊਂਗਾ। ਤਾਂ ਚਲੋ ਦੋਸਤੋ, ਆਪਣੇ ਅੱਜ ਦੇ ਵਲੋਗ ਵਿੱਚ ਜੇ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ। Love you to all, bye bye ਦੋਸਤੋ।
ਸੋ ਗਾਇਸ, ਇੱਕ ਮਿੰਟ, ਇੱਕ ਮਿੰਟ।